ਖੁਦਾ ਦੇ ਕਲਾਮ ਦੇ ਵਿੱਚੋਂ।
ਤੁਹਾਡੇ ਵਿੱਚੋਂ ਕੋਈ ਸਵੇਰ ਤੀਕ ਆਪਣੇ ਘਰ ਦੇ ਬੂਹੇ ਤੋਂ ਬਾਹਰ ਨਾ ਜਾਵੇ, ਕਿਉਂਕਿ ਯਹੋਵਾ ਮਿਸਰੀਆਂ ਦੇ ਮਾਰਨ ਲਈ ਲੰਘੇਗਾ, ਅਰ ਜਦ ਉਹ ਸੇਰੂ ਅਤੇ ਦੋਹਾਂ ਬਾਹੀਆਂ ਉੱਤੇ ਲਹੂ ਨੂੰ ਵੇਖੇਗਾ, ਤਾਂ ਯਹੋਵਾ ਉਸ ਬੂਹੇ ਤੋਂ ਪਾਸਾ ਦੇ ਕੇ ਲੰਘ ਜਾਵੇਗਾ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਨੇ ਉਹਨਾਂ ਨੂੰ ਪਰਬ ਮਨਾਉਣ ਲਈ ਕਿਹਾ, ਕਿਉਂਕਿ ਛੁਟਕਾਰੇ ਦਾ ਦਿਨ ਆ ਗਿਆ ਏ। ਪਰਮੇਸ਼ਵਰ ਕਹਿੰਦਾ, ਮੈਂ ਤੁਹਾਨੂੰ ਛੁਟਕਾਰਾ ਦੇਣਾ ਏ ਔਰ ਤੁਸੀਂ ਜਿਹੜਾ ਮੇਮਣਾ ਤੇ ਬੱਕਰੀ ਲੇਲਾ ਲੈਣਾ ਏ, ਉਹਦੀ ਕੋਈ ਹੱਡੀ ਨਹੀਂ ਤੋੜਨੀ। ਲਿਖਿਆ ਏ, ਉਹਦੀ ਕੋਈ ਹੱਡੀ ਨਹੀਂ ਤੋੜਨੀ। ਉਹ ਤੁਹਾਡੇ ਲੇਲਾ, ਪੜ੍ਹ ਇਸ ਆਇਤ ਨੂੰ 5 ਤੋਂ।
ਤੁਹਾਡਾ ਲੇਲਾ ਬੱਜ ਤੋਂ ਰਹਿਤ ਅਰ ਇੱਕ ਵਰ੍ਹੇ ਦਾ ਨਰ ਹੋਵੇ।
ਜੀ ਜੀ, ਪੜ੍ਹੀ ਆ, ਪੜ੍ਹੀ ਆ।
ਤੁਸੀਂ ਭੇਡਾਂ ਜਾਂ ਬੱਕਰੀਆਂ ਤੋਂ ਲਿਓ ਅਤੇ ਤੁਸੀਂ ਉਸ ਨੂੰ ਇਸ ਮਹੀਨੇ ਦੀ 14ਵੀਂ ਤੀਕ ਰੱਖ ਛੱਡਣਾ, ਔਰ ਇਸਰਾਏਲੀਆਂ ਦੀ ਮੰਡਲੀ ਦੀ ਸਾਰੀ ਸਭਾ ਸ਼ਾਮ ਨੂੰ ਉਸ ਨੂੰ ਕੱਟੇ, ਔਰ ਉਹ ਉਸ ਦੇ ਲਹੂ ਵਿੱਚੋਂ ਲੈ ਕੇ ਉਹਨਾਂ ਘਰਾਂ ਦੇ ਜਿੱਥੇ ਉਹ ਖਾਣਗੇ, ਦੋਹੀਂ ਬਾਹੀਂ ਅਤੇ ਸਿਰ ਉੱਤੇ ਲਾਉਣ। ਫਿਰ ਉਹ ਸ਼ਾਮ ਨੂੰ ਉਸੇ ਰਾਤ ਅੱਗ ਨਾਲ ਭੁੰਨ ਕੇ ਪਤੀਰੀ ਰੋਟੀ ਨਾਲ ਖਾਣ, ਨਾਲੇ ਕੌੜੀ ਭਾਜੀ ਨਾਲ ਖਾਣ।
ਜੀ।
ਉਸ ਵਿੱਚੋਂ ਕੱਚਾ ਅਥਵਾ ਪਾਣੀ ਵਿੱਚ ਰਿੰਨ੍ਹਿਆ ਹੋਇਆ ਕਦੀ ਨਾ ਖਾਓ, ਸਗੋਂ ਅੱਗ ਨਾਲ ਭੁੰਨਿਆ ਹੋਇਆ, ਸਿਰੀ ਅਤੇ ਪੈਰਾਂ ਦੇ ਅੰਦਰ ਅਤੇ ਆਂਦਰਾਂ ਸਣੇ, ਔਰ ਤੁਸੀਂ ਸਵੇਰ ਤੀਕ ਉਹਦੇ ਵਿੱਚੋਂ ਬਚਾ ਕੇ ਨਾ ਰੱਖਿਓ, ਪਰ ਜੇ ਉਸ ਤੋਂ ਸਵੇਰ ਤੀਕ ਕੁਝ ਬਚ ਰਹੇ ਤਾਂ ਉਸ ਨੂੰ ਅੱਗ ਵਿੱਚ ਸਾੜ ਦਿਓ।
ਜੀ।
ਅਤੇ ਤੁਸਾਂ ਉਸ ਨੂੰ ਐਉਂ ਖਾਣਾ, ਆਪਣੇ ਲੱਕ ਬੰਨ੍ਹ ਕੇ, ਆਪਣੀ ਜੁੱਤੀ ਪੈਰੀਂ ਪਾ ਕੇ।
ਕਿੱਦਾਂ ਖਾਣਾ ਹੈ? ਆਪਣੇ ਲੱਕ ਬੰਨ੍ਹ ਕੇ।
ਅਤੇ ਆਪਣੀ ਜੁੱਤੀ ਪੈਰੀਂ ਪਾ ਕੇ।
ਆਪਣੀ ਜੁੱਤੀ ਪੈਰੀਂ ਪਾ ਕੇ।
ਅਤੇ ਆਪਣੀ ਲਾਠੀ ਆਪਣੇ ਹੱਥਾਂ ਵਿੱਚ ਲੈ ਕੇ ਉਸ ਨੂੰ ਛੇਤੀ ਛੇਤੀ ਖਾਣਾ।
ਕਿਉਂ ਜੋ
ਇਹ ਯਹੋਵਾ ਦਾ ਪਸਾਹ ਹੈ।
ਯਹੋਵਾ ਦਾ ਕੀ ਆ?
ਪਸਾਹ ਹੈ।
ਪਸਾਹ ਹੈ। ਹਾਂਜੀ, ਪੜ੍ਹੀਏ 12 ਆਇਤ।
ਮੈਂ ਉਸ ਰਾਤ ਮਿਸਰ ਦੇਸ਼ ਅਰ ਮਿਸਰ ਦੇਸ਼ ਦੇ ਪਲੋਠੇ ਭਾਵੇਂ ਮਨੁੱਖਾਂ ਦਾ ਭਾਵੇਂ ਡੰਗਰਾਂ ਦਾ ਮਾਰ ਸੁੱਟਾਂਗਾ, ਅਰ ਮਿਸਰ ਦੇ ਸਾਰੇ ਦੇਵਤਿਆਂ ਦਾ ਨਿਆਂ ਕਰਾਂਗਾ।
ਲੰਘਾਂਗਾ। ਹਾਲੇਲੂਇਆ।
ਹਾਲੇਲੂਇਆ।
ਅੱਜ ਬੜੇ ਧਿਆਨ ਨਾਲ ਸੁਣੋ, ਸਮਝੋ ਵੀ ਜਿਹੜਾ ਕੰਮ ਪਰਮੇਸ਼ਰ ਨੇ ਕਿਹਾ ਹੈ, ਉਹ ਸਾਡੇ ਤੋਂ ਲੁਕੋ ਦਿੱਤਾ ਗਿਆ ਹੈ। ਜਿਹੜਾ ਕੰਮ ਪਰਮੇਸ਼ਰ ਨੇ ਨਹੀਂ ਕਿਹਾ, ਉਹ ਅਸੀਂ ਕੀ ਕਰ ਰਹੇ ਹਾਂ? ਕਰਦੇ ਪਏ ਹਾਂ। ਪਰਮੇਸ਼ਵਰ ਨੇ ਇਸ ਜਗ੍ਹਾ ਤੇ ਪਾਸ ਓਵਰ ਸ਼ੁਰੂ ਹੋਇਆ ਤੇ ਨਵੇਂ ਨੇਮ ਵਿੱਚ ਜਾ ਕੇ ਯਿਸੂ ਮਸੀਹ ਨੇ ਉਹਨੂੰ ਕੀ ਕੀਤਾ? ਖਤਮ ਕੀਤਾ, ਕੰਪਲੀਟ ਕੀਤਾ ਤੇ ਔਰ ਸਾਨੂੰ ਹਦਾਇਤ ਦੇਤੀ, ਮੇਰੀ ਯਾਦਗਿਰੀ ਲਈ ਕਰਿਆ ਕਰੋ। ਔਰ ਦੂਸਰਾ, ਵੀ ਤੁਸੀਂ ਇੱਕ ਜਾਫੇ ਦੀ ਗੁੱਛੀ ਲੈ ਕੇ ਉਸ ਨੂੰ ਲਹੂ ਵਿੱਚ ਜਿਹੜਾ ਭਾਂਡਿਆਂ ਵਿੱਚ ਹੈ ਡੋਬ ਕੇ, ਪੜ੍ਹ ਅੱਗੇ 22 ਆਇਤ।
ਜਿਹੜਾ ਭਾਂਡਿਆਂ ਵਿੱਚ ਹੈ ਡਬੋ ਕੇ ਸੇਰੂ ਅਰ ਬੂਹੇ ਦੀਆਂ ਦੋਹਾਂ ਬਾਹੀਆਂ ਉੱਤੇ ਉਸ ਲਹੂ ਨੂੰ ਜਿਹੜਾ ਭਾਂਡੇ ਵਿੱਚ ਹੈ ਲਾਓ ਅਤੇ ਤੁਹਾਡੇ ਵਿੱਚੋਂ ਕੋਈ ਸਵੀਰ ਤੀਕ ਆਪਣੇ ਘਰ ਦੇ ਬੂਹੇ ਤੋਂ ਬਾਹਰ ਨਾ ਜਾਵੇ।
ਆਮੀਨ।
ਆਮੀਨ।
ਪਰਮੇਸ਼ਵਰ ਨੇ ਇਸ ਵਿਧੀ ਨੂੰ ਬਣਾਇਆ ਜਿਹਨੂੰ ਪਾਸਓਵਰ ਕਹਿੰਦੇ ਆਪਾਂ। ਕੀ ਕਹਿੰਦੇ ਆ ਇਹਨੂੰ ਆਪਾਂ? ਪਾਸਓਵਰ। ਔਰ ਇਹ ਵਿਧੀ ਤੁਹਾਨੂੰ ਨਵੇਂ ਨੇਮ ਵਿੱਚ ਲੈ ਕੇ ਜਾਂਦੀ ਆ, ਜਿਹੜੀ ਖੁਦਾ ਨੇ ਆਖਰੀ ਰਾਤ, ਜਿਹਨੂੰ ਲਾਸਟ ਸਪਰ ਕਹਿੰਦੇ ਆ। ਕੀ ਕਹਿੰਦੇ ਆਪਾਂ? ਲਾਸਟ ਸਪਰ, ਆਖਰੀ ਪ੍ਰਭੂ ਭੋਜ ਜਿਹਨੂੰ ਕਹਿੰਦੇ ਆ। ਪੜ੍ਹੀਏ ਖੁਦਾ ਦੇ ਕਲਾਮ ਦੇ ਵਿੱਚੋਂ ਲੁਕਾ 22:15। 14 ਤੋਂ ਸ਼ੁਰੂਆਤ ਕਰੋ।
ਜਾਂ ਘੜੀ ਆ ਪਹੁੰਚੀ, ਤਾਂ ਉਹ ਖਾਣ ਬੈਠਾ, ਅਤੇ ਰਸੂਲ ਉਹਦੇ ਨਾਲ ਬੈਠੇ।
ਜਾਂ ਘੜੀ ਆ ਪਹੁੰਚੀ, ਖਾਣ ਬੈਠਾ, ਰਸੂਲ ਉਹਦੇ ਨਾਲ ਬੈਠੇ, ਚੇਲੇ ਨਾਲ ਬੈਠੇ।
ਉਸਨੇ ਉਹਨਾਂ ਨੂੰ ਕਿਹਾ, ਕਿ ਮੈਂ ਵੱਡੀ ਇੱਛਾ ਨਾਲ ਚਾਹਿਆ ਜੋ ਆਪਣੇ ਕਸ਼ਟ ਭੋਗਣ ਤੋਂ ਪਹਿਲਾਂ ਇਹ ਪਸਾਹ ਤੁਹਾਡੇ ਨਾਲ ਖਾਵਾਂ।
ਉਸਨੇ ਉਹਨਾਂ ਨੂੰ ਕਿਹਾ ਹਾਲੇਲੂਇਆ।
ਹਾਲੇਲੂਇਆ।
ਖੋਲੋ ਸਾਰੇ ਜਣੇ ਲੁਕਾ ਦੀ ਅੰਜੀਲ 22 ਭਾਗ ਉਹਦੀ 15 ਆਇਤ। ਗੋਸਪਲ ਲੂਕ, ਹਿੰਦੀ ਚ ਪੜ੍ਹੀਏ ਇਸ ਆਇਤ ਨੂੰ, 15 ਨੂੰ।
जब घड़ी आ पहुंची तो वह प्रेरितों के साथ भोजन करने बैठा और उसने उनसे कहा, मुझे बड़ी लालसा थी कि दुख भोगने से पहले यह फसह का पर्व तुम्हारे साथ खाऊं।
ਹਾਲੇਲੂਇਆ। ਇਹ ਤੁਹਾਨੂੰ ਸਮਝ ਹੋਣੀ ਚਾਹੀਦੀ ਹੈ ਯਿਸੂ ਮਸੀਹ ਕਿਹੜਾ ਪਰਬ ਮਨਾ ਰਿਹਾ ਹੈ। ਹਿੰਦੀ ਚ ਪੜ੍ਹਿਆ ਨਾ ਤੁਸੀਂ, ਇੰਗਲਿਸ਼ ਚ ਪਾਸਓਵਰ ਕਹਿੰਦੇ ਨੇ ਤੇ ਹਿੰਦੀ ਵਿੱਚ ਤੇ ਪੰਜਾਬੀ ਵਿੱਚ ਪਸਾਹ। ਤੇ ਤੁਸੀਂ ਪੜ੍ਹਿਆ ਹੈ ਨਾ ਲੂਕਾ ਚੋਂ, ਕੂਚ ਚੋਂ, ਪਸਾਹ ਦਾ ਪਰਬ। ਤਾਂ ਨਹੀਂ ਅੱਜ ਕਲੀਸਿਆ ਦੇ ਸਮਝ ਚ ਪੈਣੀਆਂ ਨੇ, ਕਿਉਂਕਿ ਅਸੀਂ ਸਿਰਫ ਚੰਗਿਆਈ ਤੱਕ ਹੀ ਸੀਮਤ ਰਹਿ ਗਏ ਹਾਂ। ਯਿਸੂ ਮਸੀਹ ਦੇ ਕੋਲ ਜਿਹੜੇ ਲੋਕ ਸੀ ਨਾ, ਜਿਨ੍ਹਾਂ ਨੂੰ ਰੋਟੀ ਤੇ ਮਛਲੀ ਖਵਾਈ, ਉਹ ਦੂਵੇ ਦਿਨ ਵੀ ਪ੍ਰਭੂ ਨੂੰ ਲੱਭਦੇ ਸੀਗੇ। ਤਾਂ ਕੀ ਕਿਹਾ ਸੀ ਪ੍ਰਭੂ ਨੇ? ਤੁਸੀਂ ਮੈਨੂੰ ਕਾਹਤੋਂ ਲੱਭਦੇ ਹੋ? ਬੋਲੋ।
ਦੋ ਮੱਛੀਆਂ ਪੰਜ ਰੋਟੀਆਂ ਖਵਾਤੀਆਂ 5000 ਨੂੰ, ਭੈਣਾਂ ਤੇ ਬੱਚਿਆਂ ਦੀ ਗਿਣਤੀ ਨਹੀਂ। ਦੂਏ ਦਿਨ ਫਿਰ ਯਿਸੂ ਮਸੀਹ ਨੂੰ ਲੱਭਦੇ ਸੀ। ਤਾਂ ਜਦੋਂ ਯਿਸੂ ਮਸੀਹ ਉਹਨਾਂ ਨੂੰ ਲੱਭਿਆ ਤਾਂ ਯਿਸੂ ਮਸੀਹ ਨੇ ਕੀ ਕਿਹਾ ਵੀ ਤੁਸੀਂ ਮੈਨੂੰ ਕਾਹਤੋਂ ਲੱਭਦੇ ਸੀ? ਤੁਸੀਂ ਕਹਿੰਦਾ ਮੱਛੀ ਤੇ ਰੋਟੀਆਂ ਦਾ ਕਰਕੇ ਮੈਨੂੰ ਲੱਭਦੇ ਆ। ਅੱਜ ਉਹੀ ਕੰਮ ਆ, ਸਿਰਫ ਅਸੀਂ ਯਿਸੂ ਮਸੀਹ ਨੂੰ ਚੰਗਿਆਈ ਤੱਕ ਰੱਖ ਲਿਆ, ਚੰਗੇ ਹੋਣਾ, ਜਾਣਾ, ਆਉਣਾ ਠੀਕ ਆ। ਉਹ ਯਿਸੂ ਮਸੀਹ ਦਾ ਮੇਨ ਮਕਸਦ ਜਿਹੜਾ ਹੈ ਧਰਤੀ ਉੱਤੇ, ਉਹ ਭੁੱਲ ਗਏ ਆ। ਛੁਟਕਾਰੇ ਦਾ ਪਰਬ, ਪਰਮੇਸ਼ਵਰ ਛੁਟਕਾਰਾ ਦੇਣ ਲਈ ਆਇਆ। ਜਦੋਂ ਯਿਸੂ ਮਸੀਹ ਹੈਕਲ ਵੱਲ ਨੂੰ ਜਾ ਰਹੇ ਨੇ, ਜਿਹੜੇ ਲੋਕ ਕੀ ਕਹਿ ਰਹੇ ਸੀਗੇ ਖਜੂਰ ਦੀਆਂ ਟਾਹਣੀਆਂ ਫੜ ਕੇ, ਹੋਸਾਨਾ ਹੋਸਾਨਾ। ਤੇ ਹੋਸਾਨੇ ਦਾ ਮਤਲਬ ਕੀ ਆ? ਛੁਟਕਾਰਾ। ਪ੍ਰਭੂ ਜੀ ਸਾਨੂੰ ਛੁਡਾ, ਕਿਉਂਕਿ ਉਹਨਾਂ ਨੇ ਸੁਣਿਆ ਸੀ, ਮੂਸਾ ਨੇ ਆਖਿਆ ਸੀ, ਦਾਊਦ ਨੇ ਆਖਿਆ ਸੀ, ਯਸ਼ਾਇਆ ਨੇ ਆਖਿਆ ਸੀ ਇੱਕ ਰਾਜਾ ਆਵੇਗਾ। ਜੋਤਿਸ਼ੀਆਂ ਨੇ ਆਖਿਆ ਹੈਰੋਦੇਸ ਨੂੰ ਜਾ ਕੇ ਵੀ ਇਸ ਨਗਰ ਵਿੱਚ ਕੌਣ ਪੈਦਾ ਹੋਇਆ ਏ? ਬੋਲੋ, ਰਾਜਾ ਪੈਦਾ ਹੋਇਆ ਏ। ਇੱਕ ਹੋਰ ਭੇਤ ਦੀ ਗੱਲ ਆ, ਸ਼ੇਅਰ ਕਰਾਂ ਤੁਹਾਡੇ ਨਾਲ, ਸੁਣੋ ਧਿਆਨ ਨਾਲ। ਪੜ੍ਹੀਏ ਉਤਪਤੀ ਦੀ ਕਿਤਾਬ, ਬਾਅਦ ਚ ਲੂਕਾ ਤੇ ਹੀ ਰਹਿਣਾ। ਪਹਿਲੇ ਚੈਪਟਰ ਉਹਦੀ 14 ਆਇਤ ਪੜ੍ਹੀਏ।
ਤਾਂ ਪਰਮੇਸ਼ਵਰ ਨੇ ਆਖਿਆ ਕਿ ਆਕਾਸ਼ ਦੇ ਅੰਬਰ ਵਿੱਚ ਜੋਤਾਂ ਹੋਣ, ਤਾਂ ਜੋ ਉਹ ਦਿਨ ਨੂੰ ਰਾਤ ਤੋਂ ਅੱਡ ਕਰਨ, ਨਾਲੇ ਉਹ ਨਿਸ਼ਾਨਾਂ ਤੇ ਰੁੱਤਾਂ ਤੇ ਦਿਨ ਦੇ ਵਰ੍ਹਿਆਂ ਲਈ ਹੋਣ।
ਬੜੇ ਧਿਆਨ ਨਾਲ ਸੁਣਨਾ ਏ, ਇਹ ਭੇਤ ਆ, ਪੜ੍ਹਿਆ ਬਹੁਤ ਵਾਰੀ ਤੁਸੀਂ ਸੁਣਨਾ ਪਰ ਧਿਆਨ ਨਾਲ ਆ। ਪਰਮੇਸ਼ਵਰ ਨੇ ਆਖਿਆ ਕਿ ਆਕਾਸ਼ ਦੇ ਅੰਬਰ ਵਿੱਚ ਜੋਤਾਂ ਹੋਣ,
ਤਾਂ ਜੋ ਉਹ ਦਿਨ ਨੂੰ ਰਾਤ ਤੋਂ ਅੱਡ ਕਰਨ, ਨਾਲੇ ਉਹ ਨਿਸ਼ਾਨਾਂ ਤੇ।
ਤਾਂ ਜੋ ਅੱਡ ਕਰਨ। ਬੜੇ ਧਿਆਨ ਨਾਲ ਸੁਣਨਾ ਹੈ ਇਸ ਪੁਆਇੰਟ ਨੂੰ। ਕਾਹਦੇ ਵਾਸਤੇ ਆ ਤਾਰੇ? ਸੂਰਜ ਤੇ ਚੰਦ ਕਾਹਦੇ ਵਾਸਤੇ ਆ? ਕਾਹਦੇ ਵਾਸਤੇ ਆ? ਬੋਲੋ।
ਦਿਨ ਰਾਤ ਅੱਡ ਕਰਨ ਲਈ।
ਨਹੀਂ, ਉਹ ਦਿਨ ਰਾਤ ਅੱਡ ਕਰਦੇ ਕਰਦੇ ਆ ਜਿਹੜੇ ਨਿਸ਼ਾਨ ਨੇ।
ਸਭ ਤੋਂ ਵੱਡੀ ਭਸੂੜੀ ਪੈ ਗਈ ਇੱਥੇ ਆ ਕੇ, ਮੁਸੀਬਤ ਏ। ਪਾਦਰੀਆਂ ਨੂੰ ਤਾਂ ਤਾਰਿਆਂ ਦੇ ਨਿਸ਼ਾਨ ਨਹੀਂ ਸਮਝ ਆਉਂਦੀ। ਮੈਨੂੰ ਤਾਂ ਖੁਦ ਨਹੀਂ ਪਤਾ ਤਾਰੇ ਜਦੋਂ ਚੜ੍ਹੇ ਹੋਣ। ਅੱਜ ਕੱਲ੍ਹ ਸਾਇੰਸ ਦੀ ਇਹ ਨੌਲੇਜ ਰਹਿ ਗਈ ਹੈ ਤਾਰਿਆਂ ਵਾਲੀ। ਜਿਹੜੇ ਯਹੂਦੀ ਤੇ ਮਜੂਸੀ, ਉਹ ਕੀ ਵੇਖ ਕੇ ਆਏ ਸੀ? ਬੋਲੋ। ਤਾਰਾ ਵੇਖ ਕੇ ਆਏ ਸੀ ਵੀ ਪਰਮੇਸ਼ਵਰ ਦਾ ਕੀ ਚੜ੍ਹਿਆ ਏ। ਸਾਡੇ ਵਰਗੇ ਹੁੰਦੇ, ਸਾਨੂੰ ਇੱਕ ਜ਼ਿਆਦਾ ਡਾਰਕ ਜਿਹਾ ਤਾਰਾ ਦਿਖੇ, ਕਹਿਣਾ ਪੂਛਲ ਤਾਰਾ ਏ, ਪੂਛ ਵਾਲਾ ਤਾਰਾ। ਜੋ ਨੌਲੇਜ ਆ ਦਿੱਤੀ ਗਈ, ਚੰਦ ਨੂੰ ਮਾਮਾ ਬਣਾਤਾ, ਸੂਰਜ ਨੂੰ ਚਾਚਾ ਬਣਾਤਾ। ਐਦਾਂ ਹੀ ਆ, ਨਿਆਣਿਆਂ ਨੂੰ ਕੀ ਦੱਸਦੇ ਆ? ਚੰਦ ਕੀ ਲੱਗਦਾ ਤੇਰਾ? ਮਾਮਾ। ਤੇ ਹੋਵੇ ਭਾਵੇਂ ਕਾਲੇ ਕੱਟੇ ਵਰਗਾ, ਚੰਦ ਕੀ ਆ ਤੇਰਾ? ਮਾਮਾ। ਉਹ ਨਿਆਣੇ ਚੰਦਾ ਮਾਮਾ, ਚੰਦਾ ਮਾਮਾ, ਚੰਦਾ ਮਾਮਾ ਹੀ ਗਾਉਂਦੇ ਰਹਿੰਦੇ। ਇਹ ਨਿਸ਼ਾਨੀਆਂ ਦੇ ਤੌਰ ਤੇ ਆ। ਹੁਣ ਜਿਹੜਾ ਫਿਰ ਬੜਾ ਕਲਾਮ ਦੀ ਸਮਝ ਅੱਜ ਉਥਲ ਪਥਲ ਹੋਣੀ ਆ, ਸਮਝਣ ਦੀ ਕੋਸ਼ਿਸ਼ ਕਰੀ ਜਾਇਓ। ਬਾਕੀ ਹੁਣ ਚਲੋ ਅੱਗੇ ਤੁਹਾਡੀ ਬੁੱਧੀ ਆ, ਕਿੰਨੀ ਕੁ ਤੁਸੀਂ ਸਮਝ ਰੱਖਦੇ ਹੋ। 8 ਅਪ੍ਰੈਲ ਨੂੰ ਸੂਰਜ ਗ੍ਰਹਿਣ ਲੱਗਣਾ ਹੈ। ਕੱਢ ਕਾਕਾ ਇਹ 'ਚ। ਪਤਾ ਨਹੀਂ ਇੰਗਲਿਸ਼ 'ਚ ਇਕਲਿਪਸ ਕਹਿੰਦੇ ਨੇ ਸ਼ਾਇਦ, ਈ ਤੋਂ। 8 ਅਪ੍ਰੈਲ ਨੂੰ ਕੀ ਲੱਗਣਾ ਹੈ? ਸੂਰਜ ਗ੍ਰਹਿਣ ਲੱਗਣਾ ਹੈ। ਔਰ ਉਹ ਜਿਹੜਾ ਗ੍ਰਹਿਣ ਹੈ, ਉਹਦਾ ਜਿਹੜਾ ਪਾਥ ਹੈ ਨਾ, ਉਹ ਅਮਰੀਕਾ ਦੇ ਉੱਪਰ ਦੀ ਲੰਘ ਰਿਹਾ ਹੈ। ਜਿਹੜਾ ਉਹਦਾ ਪਾਥ ਹੈ, ਉਹ ਅਮਰੀਕਾ ਦੇ ਉੱਪਰ ਦੀ ਲੰਘ ਰਿਹਾ ਹੈ। ਸੂਰਜ ਦਾ ਪਾਥ ਜਿਹੜਾ ਹੈ ਨਾ, ਸੂਰਜ ਗ੍ਰਹਿਣ ਦਾ, ਉਹ ਪਾਥ ਅਮਰੀਕਾ ਦੇ, ਆ ਨਿਸ਼ਾਨ ਬਣਿਆ ਨਾ ਬਲੂ ਵਾਲਾ, ਇਹ ਅਮਰੀਕਾ ਦਾ। ਇਹਦੇ ਵਿੱਚ ਹੁਣ ਵਿਲੇਜ ਆ, ਸਿਟੀ ਆਉਣੀ ਆ। ਉਹ ਸਿਟੀਆਂ ਦੇ ਨਾਮ ਮੈਂ ਤੁਹਾਨੂੰ ਦੱਸਾਂਗਾ। ਹੈਰੀ ਪੋਟਰ ਦੌੜ ਕੇ ਆ। ਨੂਹ ਨਬੀ ਕੀ ਲੱਗਦਾ ਸੀ ਲੋਕਾਂ ਨੂੰ? ਇਸ ਲਈ ਕੋਈ ਬਚਿਆ ਨਹੀਂ। ਮੈਂ ਵੀ ਤੁਹਾਨੂੰ ਅੱਜ ਪਾਗਲ ਲੱਗਣਾ ਹੈ। ਹੈਰੀ ਪੋਟਰ, ਜਿਹੜਾ ਇਹਦੇ ਵਿੱਚ ਸ਼ਹਿਰ ਆਉਣਾ ਨਾ, ਅੱਠ ਵਾਰੀ ਸ਼ਹਿਰ ਆਇਆ ਉਹ, ਤੂੰ ਉਹਦਾ ਨਾਮ ਪੜ੍ਹ ਕੇ ਦੱਸਣਾ ਹੈ, ਠੀਕ ਹੈ? ਹਾਂ, ਮਾਈਕ ਤੇਰਾ ਕਿੱਥੇ ਆ?
ਨੀਨਵਾ, ਨੀਨਵਾ, ਨੀਨਵਾ।
ਆ ਜਿਹੜੇ ਲਾਲ ਡਾਟ ਨੇ, ਸ਼ੁਰੂਆਤ ਹੋ ਰਹੀ ਆ।
ਜੋਨਾ, ਨੀਨਵਾ, ਰੈਪਚਰ, ਨੀਨਵਾ, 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 ਨੀਨਵਾ।
ਇਹ ਇੰਟਰਨੈਟ ਦੀ ਫੋਟੋ ਆ ਨਾ, ਇੱਥੋਂ ਆਦੇ ਪੜ੍ਹ, ਸਾਰੇ ਲਿਖਿਆ ਹੋਇਆ।
ਜੋਨਾ TX, ਨੀਨਵਾ TX, rapture ਇਨ।
ਇਹ ਸ਼ਹਿਰਾਂ ਦੇ ਨਾਮ ਹੈ, ਜਿਹੜਾ TX ਪਾਇਆ ਹੈ ਨਾ, ਟੈਕਸਸ, ਅਮਰੀਕਾ ਦੇ ਸ਼ਹਿਰ, ਯੂਨਾਈਟਿਡ ਸਟੇਟ ਦੇ।
ਜੋਨਾ, ਨੀਨਵਾ, ਰੈਪਚਰ, ਨੀਨਵਾ, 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 ਨੋਵਾ ਸਕੋਸ਼ੀਆ।
ਅੱਠ ਵਾਰੀ। ਇਹਦਾ ਕਾਰਨ ਕੀ, ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦਾ ਹਾਂ। ਯਿਸੂ ਮਸੀਹ ਨੇ ਮੱਤੀ ਦੀ ਅੰਜੀਲ 'ਚ ਕਿਹਾ ਸੀ, ਉਹ ਏਲੀਆ ਦੀ ਉਡੀਕ ਕਰੀ ਜਾਂਦੇ, ਏਲੀਆ ਦੀ ਉਡੀਕ ਕਰੀ ਜਾਂਦੇ, ਏਲੀਆ ਆਊਗਾ। ਯਹੂਦੀ ਕਹਿੰਦੇ ਏਲੀਆ ਆਊਗਾ, ਏਲੀਆ ਆਊਗਾ। ਪ੍ਰਭੂ ਕਹਿੰਦਾ ਏਲੀਆ ਤਾਂ ਸੱਚੀ ਮੁੱਚੀ ਆ ਚੁੱਕਿਆ ਸੀ। ਜਿਹੜਾ ਯੂਹੰਨਾ ਸੀ, ਉਹਦੇ ਉੱਤੇ ਕਿਹਦੀ ਆਤਮਾ ਸੀ? ਏਲੀਆ ਦਾ ਆਤਮਾ ਹੀ। ਪਰਮੇਸ਼ਵਰ ਦੇ ਰਾਹ ਨੂੰ ਕੀ ਕਰ ਰਿਹਾ ਸੀਗਾ? ਉਹ ਤਿਆਰ ਕਰ ਰਿਹਾ ਸੀਗਾ। ਸੱਚਾਈ ਹੈ ਇਹ। ਯਿਸੂ ਮਸੀਹ ਕਦੀ ਵੀ ਝੂਠੀ ਗਵਾਹੀ ਜਾਂ ਸਟੇਟਮੈਂਟ ਨਹੀਂ ਦਿੰਦੇ। ਪ੍ਰਭੂ ਨੇ ਕਿਹਾ ਏਲੀਆ ਤਾਂ ਮੇਰੇ ਤੋਂ ਪਹਿਲਾਂ ਆ ਚੁੱਕਿਆ, ਉਹਨੇ ਤਾਂ ਰਸਤਾ ਤਿਆਰ ਕੀਤਾ ਹੈ। ਫਿਰ ਯਿਸੂ ਮਸੀਹ ਨੇ ਉੱਥੇ ਇੱਕ ਗੱਲ ਕਹੀ ਸੀ, ਇਹਨਾਂ ਲੋਕਾਂ ਨੂੰ ਕਿਹਦੀ ਨਿਸ਼ਾਨੀ ਦਿੱਤੀ ਜਾਊਗੀ ਜੀ? ਤੇ ਅਸੀਂ ਸਮਝ ਰਹੇ ਨੇ ਯਿਸੂ ਮਸੀਹ ਸ਼ਾਇਦ 3 ਦਿਨ, 3 ਰਾਤਾਂ ਜਿਹੜਾ ਕਬਰ 'ਚ ਰਹੇ ਉਹ ਆ। ਪਰਮੇਸ਼ਵਰ ਸਾਈਨਾਂ ਦੇ ਨਾਲ ਗੱਲ ਕਰਦਾ ਏ। ਪ੍ਰਕਾਸ਼ ਦੀ ਪੋਥੀ 'ਚ ਪੜ੍ਹਦੇ ਹੋ, ਉਹ ਗਰਭਵਤੀ ਔਰਤ ਜਿਹੜੀ ਕਹਿੰਦੇ ਅਸੀਂ, ਉਹ ਕਿਤੇ ਔਰਤ ਗਰਭਵਤੀ ਹੋਊਗੀ? ਸਟਾਰਾਂ ਦੇ ਵਿੱਚ ਗੱਲ ਹੋ ਰਹੀ ਆ। ਉਹ ਕਾਹਦੀ ਗੱਲ ਹੋ ਰਹੀ ਆ? ਉਹ ਤਾਰਿਆਂ ਦੀ ਗੱਲ ਹੋ ਰਹੀ ਆ। ਉਹਨਾਂ ਤਾਰਿਆਂ ਦੀਆਂ ਗੱਲਾਂ ਹੋ ਰਹੀਆਂ ਨੇ, ਪਰ ਸਾਡੀ ਸਮਝ ਨਹੀਂ ਉਸ ਲੈਵਲ ਦੀ। ਅੱਠ ਟਾਈਮ ਜਿੱਥੋਂ ਦੀ ਸੂਰਜ ਗ੍ਰਹਿਣ ਲੰਘਣਾ ਏ, ਉਸ ਜਗ੍ਹਾ ਤੇ ਨੀਨਵਾ ਦਾ ਨਾਮ ਆ ਰਿਹਾ ਏ ਅੱਠ ਵਾਰੀ, ਔਰ ਯੂਨਾਹ ਦਾ ਨਾਮ। ਤਾਂ ਪਰਮੇਸ਼ਰ ਕਹਿੰਦਾ ਇਹ ਯੂਨਾਹ ਤੋਂ ਇਲਾਵਾ ਹੋਰ ਕੋਈ ਨਿਸ਼ਾਨ ਦਿੱਤਾ ਨਹੀਂ ਜਾਵੇਗਾ। ਇਹ 8 ਅਪ੍ਰੈਲ ਨੂੰ ਜਿਹੜਾ ਲੱਗ ਰਿਹਾ ਏ, ਗ੍ਰਹਿਣ ਲੱਗ ਰਿਹਾ ਜਿਹੜਾ 8 ਅਪ੍ਰੈਲ ਨੂੰ। ਹਾਂ, ਆਹ ਕਹਿੰਦੇ ਨੇ, ਕੀ ਕਹਿੰਦੇ ਨੇ ਇੰਗਲਿਸ਼ ਚ ਪੜ੍ਹ ਵੀ, ਗ੍ਰਹਿਣ ਨੂੰ ਕੀ ਕਹਿੰਦੇ ਨੇ? ਇਕਲਿਪਸ ਕਹਿੰਦੇ ਨੇ ਜੀ, ਬਿਬਲੀਕਲ। ਔਰ 2017 ਦੇ ਵਿੱਚ 21 ਅਗਸਤ ਨੂੰ ਵੀ ਸੂਰਜ ਗ੍ਰਹਿਣ ਲੱਗਾ ਸੀ। ਉਦੋਂ ਕਿਹੜੇ ਕਿਹੜੇ ਸ਼ਹਿਰ ਦੇ ਉੱਤੋਂ ਹੀ ਲੰਘਿਆ ਸੀ, ਉਹ ਪੜ੍ਹ ਕੇ ਦੱਸ ਹੁਣ। ਹਾਂ, ਸ਼ਾਬਾਸ਼।
ਸੈਲਿਮ, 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 ਸੈਲਿਮ।
ਹੁਣ ਇਹ ਕਿਹੜਾ ਸ਼ਹਿਰ ਆ ਉਹ? ਮਲਕੀ ਸਿਦਕ ਦੇ ਬਾਰੇ ਕਿੰਨਿਆਂ ਨੂੰ ਪਤਾ ਏ? ਉਹ ਕਿਹੜੇ ਸ਼ਹਿਰ ਤੋਂ ਸੀ? ਇਸੇ ਸ਼ਹਿਰ ਤੋਂ ਸੀ। ਪਰਮੇਸ਼ਵਰ ਨਿਸ਼ਾਨਾਂ ਦੇ ਦੁਆਰਾ ਗੱਲ ਕਰਦਾ ਏ। ਜਿਹੜੇ ਚੰਦ ਸੂਰਜ ਤੁਸੀਂ ਪੜ੍ਹਿਆ ਨਾ, ਉਤਪਤੀ ਦੀ ਕਿਤਾਬ ਦੇ ਵਿੱਚ ਦਿੱਤੇ ਗਏ ਨੇ, ਉਹ ਸਾਈਨ ਦਿੱਤੇ ਗਏ ਨੇ। ਪਰਮੇਸ਼ਵਰ ਤਾਰਿਆਂ ਦੇ ਦੁਆਰਾ, ਸੂਰਜ ਦੇ ਦੁਆਰਾ, ਚੰਦ ਦੇ ਦੁਆਰਾ। ਕਿਉਂ ਪ੍ਰਕਾਸ਼ ਉਹਦੇ ਵਿੱਚ ਲਿਖਿਆ ਏ ਮੱਤੀ ਦੀ ਅੰਜੀਲ ਵਿੱਚ ਵੀ, ਸੂਰਜ ਕੀ ਹੋ ਜਾਊਗਾ ਤੇ ਚੰਦ ਤੇ ਤਾਰੇ ਨਿਸ਼ਾਨੀਆਂ ਨੇ। ਗੱਲ ਤਾਂ ਇਹੀ ਨਾ, ਸਾਡੇ ਲੋਕਾਂ ਨੂੰ ਇਹਨਾਂ ਚੀਜ਼ਾਂ ਵਿੱਚ ਜਾਣ ਦੇ ਬਾਰੇ ਨੌਲੇਜ ਨਹੀਂ ਗੀ। ਅਸੀਂ ਸਿਰਫ ਉੱਥੇ ਹੀ ਰਹੇ ਆ। ਕਾਹਦੇ ਉੱਤੇ ਟਿਕ ਗਏ ਆ?
ਕਾਹਦੇ? ਚੰਗਿਆਈ, ਭਵਿੱਖਬਾਣੀ। ਤੇ ਜਿੱਦਣ ਕੋਈ ਨੌਲੇਜ ਵਾਲੀ ਗੱਲ ਦੱਸਤੀ, ਉਦਣ ਦਿਮਾਗ 'ਚ ਨਹੀਂ ਬਹਿਣੀ, ਪਤਾ ਨਹੀਂ ਲੱਗਣਾ ਅੱਜ ਕੀ ਹੋ ਕੀ ਗਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਏ, 8 ਤਰੀਕ ਨੂੰ ਜਿਹੜਾ ਸੂਰਜ ਗ੍ਰਹਿਣ ਲੱਗ ਰਿਹਾ ਏ, ਇਹ ਜਦੋਂ ਜਿੰਨੀ ਵਾਰੀ ਵੀ ਸੂਰਜ ਗ੍ਰਹਿਣ ਲੱਗਾ ਏ, ਆਫਤਾਂ ਆਈਆਂ ਨੇ। 2017 ਚ ਸੂਰਜ ਗ੍ਰਹਿਣ ਲੱਗਾ ਜਦੋਂ, ਉਸ ਤੋਂ ਬਾਅਦ ਦੋ ਦੇਸ਼ਾਂ ਦੀ ਆਪਸ 'ਚ ਲੜਾਈ ਲੱਗੀ। ਜਦੋਂ ਹੁਣ ਲੱਗਣਾ, ਉਸ ਤੋਂ ਬਾਅਦ ਫਿਰ ਕੋਈ ਆਫਤ ਆਉਣੀ ਹੈ। ਰੈਡੀ ਰਹਿਣਾ ਸਿੱਖੋ। ਪਰਮੇਸ਼ਰ ਨਿਸ਼ਾਨੀਆਂ ਜਿਹੜੀਆਂ ਰੱਖੀਆਂ ਨੇ, ਚੰਦ, ਸੂਰਜ, ਸਿਤਾਰੇ, ਉਹਨਾਂ ਦੇ ਦੁਆਰਾ ਗੱਲ ਕਰਦਾ ਏ। ਪਰ ਗੱਲ ਤਾਂ ਉਹੀ ਹੈ, ਸਾਨੂੰ ਨੌਲੇਜ ਹੈ ਨਹੀਂ ਨਾ। ਮੈਂ ਖੁਦ ਕਹਿੰਦਾ, ਮੈਂ ਪਾਸਟਰ ਹਾਂ, ਬਹੁਤੇ ਕੀ ਸਾਰੇ ਕਿਸੇ ਪੰਜਾਬ ਦੇ, ਇੰਡੀਆ ਦੇ ਜਿੰਨੇ ਪਾਸਟਰ ਹੋਣ, ਉਹਨਾਂ ਨੂੰ ਤਾਰਿਆਂ ਬਾਰੇ ਨੌਲੇਜ ਹੀ ਨਹੀਂ ਹੋਣੀ। ਉਹ ਤੋਂ ਬਾਅਦ ਕਲਾਮ ਪੜ੍ਹ ਕੇ ਸੁਣਾਤਾ, ਆ ਗਿਆ, ਠੀਕ ਆ। ਇਦਾਂ ਦੀਆਂ ਚੀਜ਼ਾਂ ਦੀ ਤਾਂ ਨੌਲੇਜ ਹੀ ਨਹੀਂ ਹੋਣੀ ਉਹਨਾਂ ਨੂੰ ਵੀ ਤਾਰੇ ਅੱਜ ਆਹ ਤਾਰੇ ਨੇ ਪੂਰੇ ਚੰਦ ਦੇ ਉੱਤੇ। ਇਹ ਬਾਈਬਲ ਦੇ ਵਿੱਚ ਲਿਖਿਆ ਹੈ, ਪੂਰੇ ਚੰਦ ਦੇ ਬਾਰੇ, ਮੱਸਿਆ ਬਾਰੇ ਲਿਖਿਆ ਹੈ, ਅਮੱਸਿਆ ਬਾਰੇ ਲਿਖਿਆ ਹੋਇਆ ਹੈ। ਨੌਲੇਜ ਹੀ ਨਹੀਂ ਆ। ਬਸ ਚੰਗੇ ਹੋ ਜਾਓ, ਆ ਗਏ, ਚਲ ਗਏ, ਠੀਕ ਹੈ, ਬਰਕਤ ਪਾ ਲਓ, ਭਵਿੱਖਬਾਣੀ ਕਰ ਦਿਓ, ਲਾਲਾ ਲਾਲਾ ਕਰਾ ਦਿਓ, ਬਸ ਠੀਕ ਆ। ਜਿਹੜੀਆਂ ਇਹ ਨਿਸ਼ਾਨੀਆਂ ਨੇ, ਇਹ ਤੁਸੀਂ ਜਿਹੜੇ ਐਂਡ ਡੇਜ਼ ਦੇ ਦਿਨਾਂ ਵਿੱਚ ਜਾ ਰਹੇ ਆ, ਜਿਹੜੇ ਤੁਸੀਂ ਦਿਨਾਂ ਵਿੱਚ ਜਾ ਰਹੇ ਆ, ਇਹ ਇਬਰਾਨੀਆਂ ਦੀ ਕਿਤਾਬ ਵਿੱਚ ਪੜ੍ਹੀਏ 7 ਭਾਗ, ਉਹਦੇ ਵਿੱਚ ਮਲਕੀ ਸਿਦਕ ਦਾ ਸ਼ਹਿਰ ਹੈ। 2017 ਚ ਜਦੋਂ ਇਹ ਸੂਰਜ ਗ੍ਰਹਿਣ ਲੱਗਾ ਸੀ, ਉਸ ਸ਼ਹਿਰ ਦੇ ਉੱਤੋਂ ਦੀ ਲੰਘਿਆ ਜਿਹਦਾ ਨਾਮ ਸਲੇਮ ਹੈ। ਪੜ੍ਹੀਏ।
ਅਤੇ ਇਹ ਮਲਕੀ ਸਿਦਕ ਸਲੇਮ ਦਾ ਰਾਜਾ ਅਤੇ ਅਤ ਮਹਾਨ ਦਾ ਜਾਜਕ, ਜਿਹੜਾ ਅਬਰਾਹਮ ਨੂੰ ਜਿਸ ਵੇਲੇ ਉਹ ਰਾਜਿਆਂ ਨੂੰ ਵੱਢ ਕੇ ਮੁੜਿਆ ਆਉਂਦਾ ਸੀ ਆ ਮਿਲਿਆ ਅਤੇ ਉਸ ਨੂੰ ਅਸੀਸ ਦਿੱਤੀ, ਜਿਹਨੂੰ ਅਬਰਾਹਮ ਨੇ ਸਭਨਾਂ ਵਸਤਾਂ ਤੋਂ ਦਸੌਂਧ ਵੀ ਦਿੱਤਾ।
ਸਲੇਮ ਦਾ ਰਾਜਾ ਜੀ, ਹਾਲੇਲੂਇਆ ਜੀ। ਬੜੇ ਧਿਆਨ ਨਾਲ ਸੁਣਿਓ ਹੁਣ।
ਉਹ ਪਹਿਲਾਂ ਆਪਣੇ ਨਾਂ ਦੇ ਅਰਥ ਅਨੁਸਾਰ ਧਰਮ ਦਾ ਰਾਜਾ ਅਤੇ ਫਿਰ ਸਲੇਮ ਦਾ ਰਾਜਾ ਵੀ, ਅਰਥਾਤ
ਧਰਮ ਦਾ ਰਾਜਾ ਅਤੇ
ਅਤੇ ਫਿਰ ਸਲੇਮ ਦਾ ਰਾਜਾ।
ਜਿਹੜਾ 2017 ਚ ਸੂਰਜ ਗ੍ਰਹਿਣ ਲੰਘਿਆ ਸੀ, 8 ਵਾਰੀ ਸ਼ਹਿਰ ਆਏ ਨੇ ਜਿਨ੍ਹਾਂ ਦਾ ਕੀ ਨਾਮ ਸੀਗਾ?
ਸਲੇਮ,
ਸਲਮ। ਉਹਨਾਂ ਦੇ ਉੱਤੋਂ ਦੀ ਪਰਮੇਸ਼ਰ ਕੀ ਦਰਸਾਉਣਾ ਚਾਹੁੰਦਾ ਸੀ? ਮੈਂ ਰਾਜਾ ਵਾਂ। ਮੈਂ ਕੀ ਹਾਂ? ਰਾਜਾ। ਹੁਣ ਕਿੱਥੋਂ ਦੀ ਲੰਘ ਰਿਹਾ ਏ ਜਿਹੜਾ 8 ਅਪ੍ਰੈਲ ਨੂੰ ਲੰਘਣਾ ਏ? ਮੈਂ ਸਕਰੀਨਸ਼ਾਟ ਲੈ ਕੇ ਰੱਖਿਆ ਹੋਇਆ ਏ।
ਨੀਨਵਾ।
ਨਹੀਂ, ਇੱਧਰ ਆ ਤੂੰ, ਫੇਰ ਆ ਕੇ ਪੜ੍ਹ।
Return for first time in 71 year during April 8 eclipse, NASA says.
ਹਾਂ, ਹੁਣ ਦੱਸ ਟ੍ਰਾਂਸਲੇਸ਼ਨ ਕਰਕੇ।
71 ਸਾਲਾਂ ਤੋਂ ਬਾਅਦ return of first time in 71 year, 71 ਸਾਲਾਂ ਦੇ ਵਿੱਚ ਪਹਿਲੀ ਵਾਰੀ ਹੋਣਾ ਕਿ 8 ਅਪ੍ਰੈਲ ਦੇ ਵਿੱਚ ਇਹ ਜਿਹੜਾ ਕਿ ਗ੍ਰਹਿਣ ਲੱਗਣਾ ਵਾ, ਨਾਸਾ ਨੇ ਕਿਹਾ ਵਾ।
ਸੁਣ ਲਿਆ ਬੜੇ ਧਿਆਨ ਨਾਲ। ਕੀ ਨਾਮ ਰੱਖਿਆ ਦਿੱਤਾ? ਕੀ ਨਾਮ ਕੀ ਦਿੱਤਾ? ਡੇਵਲ ਡੈਵਿਲ ਕਮਿਟ ਨਾਮ ਦਿੱਤਾ ਏ, ਜਿਹੜਾ 71 ਸਾਲ ਬਾਅਦ
ਡੈਵਿਲ ਕੋਮੇਟ।
71 ਸਾਲਾਂ 'ਚ ਪਹਿਲੀ ਵਾਰੀ ਹੋ ਰਿਹਾ ਏ। ਹੁਣ ਇਹ ਚੀਜ਼ਾਂ ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਬਿਬਲੀਕਲੀ, ਤੁਹਾਨੂੰ ਆਊਟ ਆਫ, ਕੀ ਕਹਿੰਦੇ ਨੇ, ਕਨਸੈਪਟ ਕਹਿ ਲਾ, ਆਊਟ ਆਫ ਸਿਲੇਬਸ ਲੱਗਣੀਆਂ ਵੀ ਪਾਸਟਰ ਜੀ ਅੱਜ ਕਿਹੜਾ ਸਿਲੇਬਸ ਤੁਸੀਂ ਦੇਣ ਡਏ ਨੇ, ਵੀ ਅੱਜ ਚੱਲ ਕੀ ਰਿਹਾ ਏ। ਇਹ ਧਿਆਨ ਦੇਣ ਵਾਲੀਆਂ ਗੱਲਾਂ ਨੇ, ਅੱਜ ਤੁਹਾਨੂੰ ਨਹੀਂ ਸਮਝ ਲੱਗਣੀ, ਮੈਂ ਫਿਰ ਕਹਿਣ ਡਿਆ, ਨਹੀਂ ਪੱਲੇ ਪੈਣੀ ਅੱਜ ਦੀ ਤੁਹਾਨੂੰ। ਅੱਜ ਜਿੰਨੀਆਂ ਮੈਂ ਗਹਿਰੀਆਂ ਗੱਲਾਂ ਦੱਸ ਦਿੱਤੀਆਂ ਨੇ। ਵਾਹ ਜੀ ਵਾਹ, ਐਦਾਂ ਦੇ ਦੇਖੋ, ਭਾਈ ਸਾਹਿਬ ਕਹਿੰਦੇ ਨੇ, ਪਾਸਟਰ ਜੀ ਸਮਝ ਆ ਰਹੀ, ਉਧਰ ਵੀ ਆ ਰਹੀ, ਹੋਰ ਕਿਹਨੂੰ ਸਮਝ ਲੱਗੀ? ਐਵੇਂ ਦੇਖੋ ਦੇਖੀ ਨਾ, ਮੈਂ ਫਿਰ ਤੋਂ ਕਹਿ ਰਿਹਾ, ਹੱਥ ਚੱਕੀ ਜਾਇਓ। ਹੁਣ ਜਦੋਂ ਲੋੜ ਪਈ ਫੇਰ ਤੈਨੂੰ ਮੈਂ ਸੱਦ ਲੂੰਗਾ। ਇਹਨਾਂ ਚੀਜ਼ਾਂ ਨੂੰ ਬੜੇ ਧਿਆਨ ਨਾਲ ਤੇ ਸੋਚਣ ਸਮਝਣ ਵਾਲੀ ਗੱਲ ਆ। ਅਸੀਂ ਅੱਜ ਇੱਕ ਪਰਦੇ ਦੇ ਪਿੱਛੇ ਜ਼ਿੰਦਗੀ ਜੀਣ ਡਏ ਆ, ਜਦ ਕਿ ਯਿਸੂ ਮਸੀਹ ਨੇ ਜਦੋਂ ਭਾਈ ਹਿੰਦਪਾਲ ਜੀ ਸਲੀਬ ਦੇ ਉੱਤੇ ਜਾਨ ਦਿੱਤੀ, ਤੀਏ ਪਹਿਰ, ਪਰਦਾ ਕੀ ਹੋ ਗਿਆ ਸੀਗਾ? ਫਟ ਗਿਆ ਸੀ। ਪਰ ਸਾਡੀਆਂ ਅੱਖਾਂ ਦੇ ਉੱਤੇ ਪਰਦਾ ਪਾਇਆ ਗਿਆ, ਤੇ ਪਾਇਆ ਵੀ ਕਿਹੜੇ ਲੋਕਾਂ ਨੇ? ਬੋਲ ਕੇ ਦੱਸੋ। ਮਸੀਹੀ ਕ੍ਰਿਸਚਨ ਭੈਣ ਭਰਾਵਾਂ ਨੇ ਕੀ ਪਾਤਾ ਸਾਡੇ ਤੇ? ਅੱਖਾਂ ਤੇ ਪਰਦਾ ਪਾਤਾ। ਤੁਹਾਨੂੰ ਪਤਾ ਹੈ ਮਸੀਹੀਅਤ ਨੂੰ ਪੂਰੀ ਤਰ੍ਹਾਂ ਤਬਾਹ ਕੀਤਾ ਗਿਆ, ਟੈਂਪਲ ਢਾਇਆ ਗਿਆ 70 AD ਦੇ ਵਿੱਚ। ਯਿਸੂ ਮਸੀਹ ਤੋਂ ਬਾਅਦ ਆ 70 AD ਵਿੱਚ ਕੀ ਢਾਹ ਦਿੱਤਾ ਗਿਆ ਸੀਗਾ? ਟੈਂਪਲ, ਜਿਹੜਾ ਭਵਨ ਬਣਾਇਆ ਸੀ ਨਾ ਸੁਲੇਮਾਨ ਨੇ, ਉਹ ਕੀ ਕੀਤਾ ਗਿਆ ਸੀਗਾ? ਸਾਰਾ ਤੋੜ ਦਿੱਤਾ ਗਿਆ ਸੀਗਾ। ਪ੍ਰਭੂ ਨੇ ਕਿਹਾ, ਇੱਥੇ ਪੱਥਰ ਉੱਤੇ ਪੱਥਰ ਵੀ ਛੱਡਿਆ ਨਹੀਂ ਜਾਵੇ। ਉਹ ਤੋੜਿਆ ਗਿਆ, ਸਭ ਕੁਝ ਬਰਬਾਦ ਹੋ ਗਿਆ, ਮਸੀਹੀਆਂ ਨੂੰ ਮਾਰਿਆ ਗਿਆ, ਯਹੂਦੀ ਤਿੱਤਰ ਬਿੱਤਰ ਹੋ ਗਏ, ਸਭ ਕੁਝ ਤਬਾਹ ਹੋ ਗਿਆ। ਜਿਹੜਾ ਮਸਹ, ਜਿਹੜਾ ਪਾਸਓਵਰ ਆ, ਇਹ ਖੁਦਾ ਨੇ ਸਾਨੂੰ ਕਿਹਾ ਕਰਨਾ ਏ, ਇਹਨੂੰ ਛੱਡ ਕੇ ਅਸੀਂ ਹੋਰ ਪਾਸੇ ਚਲੇ ਗਏ, ਇਹਨੂੰ ਛੱਡ ਕੇ ਅਸੀਂ ਹੋਰ ਚੀਜ਼ਾਂ ਵਾਲੇ ਪਾਸੇ ਹੋ ਗਏ। ਇਹ ਬਹੁਤ ਚੀਜ਼ਾਂ ਹੋਣੀਆਂ ਨੇ ਅੱਜ ਜੀ। ਚਲੀਏ ਉੱਥੇ ਲੂਕਾ ਦੇ ਵਿੱਚ ਪਹੁੰਚੀਏ।
ਜਦ ਘੜੀ ਆ ਪਹੁੰਚੀ ਤਾਂ ਉਹ ਖਾਣਾ ਖਾਣ ਬੈਠੇ ਅਤੇ ਰਸੂਲਾਂ ਉਹਦੇ ਨਾਲ ਬੈਠੇ। ਉਸਨੇ ਉਹਨਾਂ ਨੂੰ ਕਿਹਾ ਕਿ ਮੈਂ ਵੱਡੀ ਇੱਛਾ ਨਾਲ ਚਾਹਿਆ ਜੋ ਆਪਣੇ ਕਸ਼ਟ ਭੋਗਣ ਤੋਂ ਪਹਿਲਾਂ ਇਹ ਪਸਾਹ ਤੁਹਾਡੇ ਲਈ ਖਾਵਾਂ, ਕਿਉਂ ਜੋ ਮੈਂ ਤੁਹਾਨੂੰ ਆਖਦਾ ਹਾਂ ਭਈ ਮੈਂ ਇਹਨੂੰ ਨਾ ਖਾਵਾਂਗਾ ਜਦ ਤੀਕ ਇਹ ਪਰਮੇਸ਼ਰ ਦੇ ਰਾਜ ਵਿੱਚ ਸੰਪੂਰਨ ਨਾ ਹੋਵੇ। ਉਸਨੇ ਪਿਆਲਾ ਲਿਆ ਔਰ ਸ਼ੁਕਰ ਕਰਕੇ ਆਖਿਆ, ਇਹਨੂੰ ਲੈ ਕੇ ਆਪੋ ਵਿੱਚ ਵੰਡ ਲਓ।
ਕਿਉਂ ਜੋ ਮੈਂ ਤੁਹਾਨੂੰ ਆਖਦਾ ਹਾਂ, ਇਹਦੋਂ ਅੱਗੇ ਮੈਂ ਦਾਖ ਰਸ ਕਦੇ ਨਾ ਪੀਆਂਗਾ, ਜਦ ਤੀਕਰ ਪਰਮੇਸ਼ਵਰ ਦਾ ਰਾਜ ਨਾ ਆਵੇ। ਤਾਂ ਉਸਨੇ ਰੋਟੀ ਲਈ ਅਤੇ ਸ਼ੁਕਰ ਕਰਕੇ ਤੋੜੀ ਅਤੇ ਇਹ ਕਹਿ ਕੇ ਉਹਨਾਂ ਨੂੰ ਦਿੱਤੀ ਕਿ ਇਹ ਮੇਰਾ ਸਰੀਰ ਹੈ ਜੋ ਤੁਹਾਡੇ ਬਦਲੇ ਦਿੱਤਾ ਜਾਂਦਾ ਹੈ, ਮੇਰੀ ਯਾਦਗਾਰੀ ਲਈ ਇਹ ਕਰਿਆ ਕਰੋ। ਅਤੇ ਖਾਣ ਦੇ ਪਿੱਛੋਂ ਇਸੇ ਤਰ੍ਹਾਂ ਉਸਨੇ ਪਿਆਲਾ ਦੇ ਕੇ ਕਿਹਾ ਕਿ ਇਹ ਪਿਆਲਾ ਮੇਰੇ ਲਹੂ ਵਿੱਚ ਜੋ ਤੁਹਾਡੇ ਲਈ ਵਹਾਇਆ ਜਾਂਦਾ ਹੈ, ਨਵਾਂ ਨੇਮ ਹੈ। ਪਰ ਵੇਖੋ, ਮੇਰੇ ਫੜਾਉਣ ਵਾਲੇ ਦਾ ਹੱਥ ਮੇਰੇ ਨਾਲ ਮੇਜ਼ ਉੱਤੇ ਹੈ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਨੇ ਸਾਨੂੰ ਸਿਰਫ ਇੱਕੋ ਹੀ ਹਦਾਇਤ ਦਿੱਤੀ, ਯਾਦਗਿਰੀ ਦੇ ਲਈ ਇਹ ਕਰਿਆ ਕਰੋ, ਜਦੋਂ ਪ੍ਰਭੂ ਯਿਸੂ ਮਸੀਹ ਨੇ ਫੜਵਾਏ ਜਾਣਾ ਸੀਗਾ। ਪਰ ਅੱਜ ਅਸੀਂ ਕੁਝ ਹੋਰ ਹੀ ਕੰਮਾਂ ਵਿੱਚ ਸ਼ੁਰੂ ਹੋ ਗਏ, ਕੁਝ ਹੋਰ ਹੀ ਕਰਨ ਲੱਗ ਪਏ, ਕਿਉਂਕਿ ਸਾਡੀਆਂ ਅੱਖਾਂ ਦੇ ਉੱਤੇ ਪਰਦਾ ਪਾ ਛੱਡਿਆ ਹੈ। ਅੱਜ ਉਹ ਪਰਦਾ ਪਰਮੇਸ਼ਵਰ ਨੇ ਚੁੱਕਿਆ ਹੈ ਤੇ ਇਹਦੇ ਉੱਤੇ ਅਮਲ ਕਰਨਾ ਹੈ, ਧਿਆਨ ਦੇਣਾ ਹੈ ਜੋ ਖੁਦਾ ਦੀ ਬਾਣੀ ਸਾਨੂੰ ਦੱਸਦੀ ਆ, ਕਿਉਂਕਿ ਮੈਂ ਪਰਮੇਸ਼ਵਰ ਦੇ ਕਲਾਮ ਤੋਂ ਬਾਹਰ ਨਹੀਂ ਜਾਂਦਾ। ਜੇ ਜਾਵਾਂਗਾ ਤਾਂ ਖੁਦਾ ਸਜ਼ਾ ਵੀ ਦਿੰਦਾ ਹੈ। ਕਿਤੇ ਨਹੀਂ ਲਿਖਿਆ ਬਾਈਬਲ ਦੇ ਵਿੱਚ ਤੁਸੀਂ ਈਸਟਰ ਮਨਾਓ, ਪਾਮ ਸੰਡੇ ਮਨਾਓ, ਗੁੱਡ ਫਰਾਈਡੇ ਮਨਾਓ। ਸਿਰਫ ਬਾਈਬਲ ਦੇ ਵਿੱਚ ਪਾਸ ਓਵਰ ਦੇ ਬਾਰੇ ਕਿਹਾ ਗਿਆ ਹੈ, ਪਸਾਹ ਦਾ ਤਿਉਹਾਰ ਬਾਰੇ ਕਿਹਾ ਗਿਆ ਹੈ ਵੀ ਮੇਰੀ ਯਾਦਗਿਰੀ ਲਈ ਕਰਿਆ ਕਰੋ। ਖੁਦ ਯਿਸੂ ਮਸੀਹ ਨੇ ਕੀਤਾ ਹੈ। ਤੇ ਅੱਜ ਅਸੀਂ ਜੋ ਸਾਨੂੰ ਮਿਲ ਗਿਆ ਏ, ਬਾਹਰੋਂ ਆਇਆ ਏ, ਉਹ ਚੱਕ ਕੇ ਅਸੀਂ ਤੁਰੇ ਪਏ ਆ। ਮੇਰੇ ਫਾਦਰ ਸਾਹਿਬ ਦੇ ਫਾਦਰ ਸਾਹਿਬ, ਫਾਦਰ ਸਾਹਿਬ ਦੇ ਫਾਦਰ ਸਾਹਿਬ, ਪਿੱਛੇ ਤੋਂ ਪਿੱਛੇ ਜਾਈਏ, ਚਲੀ ਜਾਓ, ਉੱਥੋਂ ਸ਼ੁਰੂਆਤ ਹੋਈ ਹੋਈ ਆ, ਉਹ ਅਸੀਂ ਵੀ ਕੀਤੀ ਹੋਈ ਆ। ਅਸੀਂ ਇਹਨਾਂ ਚੀਜ਼ਾਂ ਵਿੱਚੋਂ ਬਾਹਰ ਨਿਕਲਣਾ ਏ, ਅਸੀਂ ਸੱਚਾਈ ਦੇ ਨਾਲ ਚੱਲਣਾ ਏ। ਬੜਾ ਔਖਾ ਤਾਂ ਬੜਾ ਹੋਊਗਾ। ਕੀ ਹੋਊਗਾ? ਔਖਾ ਤਾਂ ਬਹੁਤ ਹੋਊਗਾ, ਪਰ ਇਹ ਕਰਨਾ ਪੈਣਾ ਏ, ਚੱਲਣਾ ਪੈਣਾ ਏ, ਪਰਮੇਸ਼ਵਰ ਦੇ ਵਿੱਚ ਵਧਣਾ ਪੈਣਾ ਏ, ਕਿਉਂਕਿ ਯਹੋਵਾ ਪਰਮੇਸ਼ਵਰ ਤੁਹਾਨੂੰ ਸੱਚਾਈ ਨੂੰ ਜਾਣੋਗੇ ਤਾਂ ਸੱਚਾਈ ਤੁਹਾਨੂੰ ਕੀ ਕਰੇਗੀ? ਆਜ਼ਾਦ ਕਰੇਗੀ। ਪਰਮੇਸ਼ਵਰ ਦਾ ਆਤਮਾ ਹੈ, ਉੱਥੇ ਕੀ ਹੈ? ਆਜ਼ਾਦੀ ਹੈ। ਜਿਹੜੇ ਨਵੇਂ ਆਏ ਆ, ਤੁਸੀਂ ਵੀ ਧਿਆਨ ਦੇਣਾ ਹੈ ਭੈਣੋ ਤੇ ਭਰਾਓ। ਪਰਮੇਸ਼ਵਰ ਸਾਡੇ ਲਈ ਆਇਆ ਹੈ, ਸਾਨੂੰ ਗੁਨਾਹ ਤੇ ਪਾਪਾਂ ਤੋਂ ਛਡਾਉਣ ਦੇ ਲਈ, ਵੀ ਅਸੀਂ ਬਰਕਤ ਤੇ ਆਸ਼ੀਸ਼ ਪਾਈਏ, ਖੁਦਾ ਦੇ ਰਾਜ ਨੂੰ ਵਧਾਈਏ, ਪਰਮੇਸ਼ਵਰ ਦੇ ਕੰਮ ਕਰੀਏ। ਔਰ ਜਿਹੜਾ ਇਹ ਫੈਸਟੀਵਲ ਹੈ, ਪਤਾ ਕਿੰਨੀ ਤਰੀਕ ਨੂੰ ਆ ਰਿਹਾ ਹੈ? 22 ਅਪ੍ਰੈਲ ਨੂੰ। ਕਿੰਨੀ ਤਰੀਕ ਨੂੰ? ਪਸਾਹ ਦਾ ਜਿਹੜਾ ਤਿਉਹਾਰ ਹੈ ਯਹੂਦੀਆਂ ਦਾ, ਜਿਹੜੇ ਸ਼ੁਰੂ ਹੋਣਾ ਨੇ, ਉਹ ਕਿੰਨੀ ਤਰੀਕ ਨੂੰ ਆ ਰਹੇ ਨੇ? 22 ਤਰੀਕ ਨੂੰ। ਇਹ 7 ਦਿਨ ਚੱਲਦਾ ਹੈ, 6 ਦਿਨ, ਸੱਤਵੇਂ ਦਿਨ ਰੈਸਟ ਕਰਨੀ, ਵਿਸ਼ਰਾਮ ਕਰਨਾ।
ਇਹਨਾਂ ਚੀਜ਼ਾਂ ਨੂੰ ਬੜੇ ਆਰਾਮ ਤੇ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਕਈਆਂ ਦੇ ਤਾਂ ਅੱਜ ਸਮਝ ਲੱਗੀ ਆ, ਕਈਆਂ ਦੇ ਨਹੀਂ, ਪਰ ਫਿਰ ਵੀ ਤੁਸੀਂ YouTube ਤੇ ਦੁਬਾਰਾ ਜਾ ਕੇ ਸੁਣ ਲੈਣਾ ਆ। ਅੱਖਾਂ ਨੂੰ ਬੰਦ ਕਰੋ, ਸਿਰਾਂ ਨੂੰ ਝੁਕਾਓ ਤੇ ਹੁਣ ਦੁਆ ਕਰੋ ਵੀ ਪ੍ਰਭੂ ਜੀ, ਤੇਰਾ ਧੰਨਵਾਦ ਕਰਦੇ ਹਾਂ, ਤੂੰ ਸਾਡੀਆਂ ਅੱਖਾਂ ਤੋਂ ਪਰਦਾ ਚੁੱਕਿਆ।